ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰਪਿਤਾ ਨੂੰ ਇਹ ਪਸੰਦ ਹੈ ਵੀ ਤੂੰ ਨੀਵਾਂ ਹੋ ਕੇ ਆ, ਮਿੱਟੀ ਬਣ ਕੇ ਆ। ਤੇ ਮੈਂ ਤਾਂ ਇਹ ਕਹਿੰਦਾ, ਮੈਂ ਗੁਰੂ ਘਰ ਦਾ ਕੂਕਰ ਹਾਂ, ਮੇਰੇ ਗਲ 'ਚ ਪਟਾ ਪਾ ਲਓ, ਆਪਣੇ ਪਾਵੇ ਨਾਲ ਬੰਨ੍ਹ ਲਓ। ਮੈਂ ਮਰ ਗਿਆ, 10 ਮਿੰਟ ਚਾਦਰ ਪਾਤੀ, ਆਪਰੇਸ਼ਨ ਹੋਇਆ ਮੇਰੇ ਢਿੱਡ ਦਾ। 10 ਮਿੰਟ ਬਾਅਦ ਨਰਸ ਆਈ ਭੱਜੀ ਭੱਜੀ, ਉਹ ਜੀ ਹਾਰਟ ਚੱਲ ਪਿਆ। ਯੋਗਰਾਜ ਸਿੰਘ ਆ ਬੈਠਾ, ਇਹ ਚਮਤਕਾਰ ਨਹੀਂ? 300 ਫੁੱਟ ਤੋਂ ਜੀਪ ਤੋਂ ਗਿਰਿਆ ਸ਼ੂਟਿੰਗ ਕਰਦੇ, ਵੱਜਿਆ ਦਰਖਤ 'ਚ, ਟਾਹਣੀ ਨੂੰ ਹੱਥ ਪੈ ਗਿਆ, ਜੀਪ ਥੱਲੇ ਗਈ, 300 ਫੁੱਟ ਅੱਗ ਲੱਗ ਗਈ। ਇਹ ਚਮਤਕਾਰ ਨਹੀਂ? ਅੱਜ ਮੈਨੂੰ ਅਸਲੀ ਪਰਿਵਾਰ ਮਿਲ ਗਿਆ, ਅੱਜ ਮੈਨੂੰ ਭੈਣ ਭਰਾ ਮਿਲ ਗਏ, ਅੱਜ ਮੈਨੂੰ ਸਾਰੀ ਸਿੱਖ ਕੌਮ ਦਾ ਮੈਂ ਪੁੱਤਰ ਬਣ ਗਿਆ। ਬਹੁਤ ਜਨਮਾਂ ਦੇ ਚੰਗੇ ਕਰਮ ਇਕੱਠੇ ਹੋ ਕੇ ਇੱਕ ਜਗ੍ਹਾ ਇਕੱਠੇ ਹੋਏ। ਰੋ ਰੋ ਕੇ ਅੱਖਾਂ ਥੱਕ ਗਈਆਂ ਨੇ। ਸਿੰਘ ਸਾਹਿਬ, ਮੈਂ ਤੁਹਾਨੂੰ ਕੀ ਆਖਾਂ, ਮੈਂ ਜ਼ਿੰਦਗੀ 'ਚ ਕਦੇ ਇੰਨਾ ਨਹੀਂ ਰੋਇਆ ਜਿੰਨਾ ਮੈਨੂੰ ਰੋਜ਼ ਵਰਲਾਪ ਹੁੰਦਾ, ਰੋਜ਼ ਰੋਣਾ।
ਜਿਹੜੀ ਤਪੱਸਿਆ ਤੁਸੀਂ ਕੀਤੀ ਔਰ ਕਰਵਾਈ ਬੱਚੇ ਕੋਲੋਂ, ਇੱਕ ਅਦਾਕਾਰ ਹੋਣ ਦੇ ਬਾਅਦ ਐਕਟਰ ਦੇ ਜੀਵਨ 'ਚ ਸਮਾਂ ਨਹੀਂ ਹੁੰਦਾ, ਕਦੇ ਵੀ ਨਹੀਂ ਹੁੰਦਾ।
ਅਰਦਾਸ ਕੀਤੀ ਸੀ, ਮਹਾਰਾਜ ਤੇਰੇ ਪੁੱਤਰ ਦੀ ਪੱਗ ਲਾਹ ਕੇ ਸਿੱਟਤੀ ਲੋਕਾਂ ਨੇ, ਇਹ ਕਰਨਾ ਕਿਵੇਂ ਹੈ?
ਬਿਲਕੁਲ।
ਤੇ ਉਹਨਾਂ ਨੇ ਕਿਹਾ, ਉਹ ਬੈਠਾ, ਚੱਕ ਇਹਨੂੰ ਗੋਦੀ, ਚੱਲ। ਫੇਰ ਗੱਲ ਹੋਈ ਹੈ, ਮਹਾਰਾਜ ਅੰਗ ਸੰਗ ਰਹੇ। ਫਿਰ ਬਾਪੂ ਨੇ ਉਹ ਅੰਗ ਸੰਗ ਕੀਤਾ ਕਿ ਕੈਂਸਰ ਤੋਂ ਵੀ ਵਾਪਸ ਲਿਆ ਕੇ ਵਡਿਆਈ ਬਖਸ਼ ਕੇ ਅੱਜ ਉਹਦੇ ਘਰੇ ਜਦ ਬੱਚੇ ਨਹੀਂ ਸੀ ਹੋ ਸਕਦੇ, ਬੱਚੇ ਵੀ ਦੋ ਹੋ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਲਮਕਾਰ, ਇੱਕ ਸਾਬਕਾ ਕ੍ਰਿਕਟਰ, ਇੱਕ ਗੁਰੂ ਦਾ ਸਿੰਘ, ਇਸ ਤਰ੍ਹਾਂ ਦੀ ਕੁਝ ਜ਼ਿੰਦਗੀ ਸੀ ਸਰਦਾਰ ਯੋਗਰਾਜ ਸਿੰਘ ਜੀ ਦੀ। ਉਸ ਜ਼ਿੰਦਗੀ ਦੇ ਬਾਰੇ ਅੱਜ ਆਪਾਂ ਜਾਣਾਂਗੇ ਕਿ ਜਦੋਂ ਉਹ ਇੱਕ ਫਿਲਮਕਾਰ ਸੀ ਤਾਂ ਉਹਨਾਂ ਦਾ ਇੱਕ ਚਿਹਰਾ ਸੀ ਫਿਲਮਾਂ ਦੇ ਵਿੱਚ, ਤੇ ਕ੍ਰਿਕਟਰ ਸੀ ਉਹ ਵੀ ਇੱਕ ਚਿਹਰਾ ਸੀ। ਪਰ ਜਦੋਂ ਗੁਰੂ ਦੇ ਸਿੰਘ ਸਜ ਜਾਂਦੇ ਨੇ, ਉਸ ਤੋਂ ਬਾਅਦ ਦਾ ਜਿਹੜਾ ਸਫ਼ਰ ਹੈ ਉਹ ਕਿਸ ਤਰ੍ਹਾਂ ਦਾ ਹੈ, ਇਹ ਵੀ ਬੜੀ ਵੱਡੀ ਗੱਲ ਹੈ ਕਿ ਬਾਬਾ ਦੀਪ ਸਿੰਘ, ਸ਼ਹੀਦ ਬਾਬਾ ਦੀਪ ਸਿੰਘ, ਜਿਨ੍ਹਾਂ ਦੇ ਆਪਣੇ ਆਪ ਨੂੰ ਉਹ ਪੁੱਤਰ ਆਖਦੇ ਨੇ, ਤੇ ਸੁਣਿਆ ਜਾਂਦਾ ਸੀ, ਕਿਹਾ ਜਾਂਦਾ ਸੀ, ਪਰ ਅੱਜ ਉਹਨਾਂ ਨੇ ਉਸ ਗੱਲ ਨੂੰ ਵੀ ਪੂਰਾ ਕਰ ਦਿੱਤਾ, ਆਪਣੇ ਉਸ ਸ਼ਹੀਦ ਸਿੰਘਾਂ ਦੀ ਗੱਲ ਨੂੰ ਵੀ ਪੂਰਾ ਕੀਤਾ। ਯੋਗਰਾਜ ਸਿੰਘ ਜੀ ਨਾਲ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦੀ ਜ਼ਿੰਦਗੀ ਦੇ ਸਫ਼ਰ ਬਾਰੇ। ਤੇ ਬੜੀ ਵਾਰੀ ਦੇਖਿਆ, ਮਿਲਣ ਦਾ ਬੜਾ ਸ਼ੌਂਕ ਸੀ ਸਾਨੂੰ ਵੀ, ਬੜੀ ਬੜੀਆਂ ਗੱਲਾਂ ਨੇ ਸਾਡੇ ਦਿਲ 'ਚ ਵੀ, ਇੱਕ ਸਿੰਘ ਨੂੰ ਮਿਲਣ ਦਾ ਮੌਕਾ ਅੱਜ ਪਹਿਲੀ ਵਾਰ ਦੇਖ ਰਹੇ ਹਾਂ ਕਿ ਫਿਲਮਾਂ 'ਚ ਤਾਂ ਦੇਖ ਲਿਆ ਸੀ ਇਹਨਾਂ ਨੂੰ। ਸਰਦਾਰ ਯੋਗਰਾਜ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੋਗਰਾਜ ਸਿੰਘ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਯੋਗਰਾਜ ਸਿੰਘ ਜੀ, ਮੈਂ ਇਹੀ ਜਾਣਨਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਇੱਕ ਸਿੱਖੀ ਸਰੂਪ ਹੈ ਜਿਹੜਾ, ਇਹਦੇ ਵਿੱਚ ਆਉਣ ਵਾਲਾ ਸਫ਼ਰ ਜਿਹੜਾ ਤੁਸੀਂ ਤੈਅ ਕੀਤਾ ਜ਼ਿੰਦਗੀ ਦੇ ਵਿੱਚ ਇੱਥੇ ਤੱਕ ਪਹੁੰਚਣ ਲਈ, ਕਿਉਂਕਿ ਬੜਾ ਔਖਾ ਤੇ ਬੜਾ ਹੀ ਵਿਖੜਾ ਪੈਂਡਾ ਹੈ ਜਿਹੜਾ ਸਿੱਖੀ ਦੇ ਵਿੱਚ ਦੀ ਪ੍ਰਾਪਤੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 10 ਜਾਮਿਆਂ 'ਚ ਪਹਿਲਾਂ 9 ਜਾਮਿਆਂ 'ਚ ਜਨਮ ਲੈ ਕੇ 10ਵੇਂ ਪਾਤਸ਼ਾਹ ਨੇ ਖਾਲਸਾ ਪੰਥ ਸਾਜਿਆ ਸੀ। ਉਸ ਪੰਥ ਵਿੱਚ ਤੁਸੀਂ ਸ਼ਾਮਲ ਹੋਏ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਸਾਰਾ ਕੁਝ ਸਿੰਘ ਸਾਹਿਬ ਤੁਸੀਂ ਮੇਰੇ ਤੇ ਰੱਖਤਾ, ਤੁਸੀਂ ਆ ਕੇ ਕੀਤਾ, ਤੁਸੀਂ ਐ ਕਰ ਲਿਆ, ਤੁਸੀਂ ਅੰਮ੍ਰਿਤ ਛਕ ਲਿਆ।
ਇਹ ਸਾਰੀ ਮੇਰੇ ਤੇ ਬੋਝ ਪਾਤਾ ਹੈ ਨਹੀਂ, ਮੈਂ ਨਾ ਮੈਂ ਹੈਗਾ ਨਾ ਮੇਰੀ ਕੋਈ ਗੱਲ ਹੈ, ਇਹ ਸਭ ਗੁਰੂ ਮਹਾਰਾਜ ਦੀ ਕਿਰਪਾ ਹੈ। ਦਸਵੇਂ ਪਾਤਸ਼ਾਹ ਦਾ ਤਰਸ ਹੈ, ਮਾਤਾ ਸਾਹਿਬ ਕੌਰ ਜੀ ਦਾ ਤਰਸ ਹੈ, ਬਾਬਾ ਦੀਪ ਸਿੰਘ ਜੀ ਦਾ ਪਿਆਰ ਤੇ ਤਰਸ ਹੈ, ਗੁਰੂ ਘਰ ਦਾ ਤਰਸ ਹੈ। ਧੰਨ ਧੰਨ ਗੁਰੂ ਮਹਾਰਾਜ, ਜਿੰਨੀ ਕਿਰਪਾ, ਸਾਰੀ ਦੁਨੀਆ ਦੀਆਂ ਖੁਸ਼ੀਆਂ, ਸਾਰਾ ਕੁਝ ਜੋ 72 ਸਾਲਾਂ 'ਚ ਖੱਟਿਆ ਕੀਤਾ, ਉਹ 13 ਤਰੀਕ ਨੂੰ ਅੱਗ ਲਾ ਕੇ ਫੂਕਤਾ ਆਪੇ ਤੁਸੀਂ।
ਕੀ ਬਾਤ।
ਤੇ ਅੱਜ ਯੋਗਰਾਜ ਸਿੰਘ 13 ਦਿਨ ਦਾ ਹੋ ਗਿਆ, ਆਪਣੇ ਬਾਪੂ ਦੀ ਗੋਦ 'ਚ ਖੇਡੀ ਜਾਂਦਾ ਤੇ ਮਾਤਾ ਸਾਹਿਬ ਕੌਰ ਜੀ ਮੇਰੀ ਪਰਵਰਿਸ਼ ਕਰ ਰਹੇ ਹੈ ਤੇ ਬਾਬਾ ਦੀਪ ਸਿੰਘ ਜੀ ਮੈਨੂੰ ਸੈਰ ਕਰਾਉਣ ਲੈ ਕੇ ਜਾਂਦੇ, ਗੁਰੂਆਂ ਦੀਆਂ ਗੱਲਾਂ ਸੁਣਾਉਂਦੇ।
ਤੇ
ਅੱਜ ਮੈਨੂੰ ਅਸਲੀ ਪਰਿਵਾਰ ਮਿਲ ਗਿਆ, ਅੱਜ ਮੈਨੂੰ ਭੈਣ ਭਰਾ ਮਿਲ ਗਏ, ਅੱਜ ਮੈਨੂੰ ਸਾਰੀ ਸਿੱਖ ਕੌਮ ਦਾ ਮੈਂ ਪੁੱਤਰ ਬਣ ਗਿਆ। ਬਾਬਾ ਮੋਰਾ ਜੀ ਵਾਲੇ ਨੇ ਮੈਨੂੰ ਸੁਨੇਹਾ ਘੱਲਿਆ, ਵਾਇਸ ਮੈਸੇਜ ਇੱਕ ਤੁਸੀਂ ਸੁਣ ਲਓ ਨਾ, ਰੋ ਰੋ ਇੰਨਾ ਪਿਆਰ ਭਰਿਆ, ਇੰਨਾ ਸਤਿਕਾਰ ਭਰਿਆ।
ਹਾਂਜੀ ਹਾਂਜੀ
ਮੈਂ ਜਵਾਬ ਦਿੱਤਾ ਤਾਂ ਮੇਰੇ ਖਿਆਲ ਸਾਰੇ ਮੈਂ ਰੋਂਦਾ ਰਿਹਾ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਮੈਨੂੰ ਕਿੰਨੀ ਕੁ ਖੁਸ਼ੀ ਹੈ। ਮੈਨੂੰ ਬਹੁਤ ਕਿਰਪਾ ਕੀਤੀ ਕਿਤੇ ਨਾ, ਬਹੁਤ ਜਨਮਾਂ ਦੇ ਚੰਗੇ ਕਰਮ ਇਕੱਠੇ ਹੋ ਕੇ ਇੱਕ ਜਗ੍ਹਾ ਇਕੱਠੇ ਹੋਏ। ਦਸਵੇਂ ਪਾਤਸ਼ਾਹ ਕੋ ਮਹਾਰਾਜ ਨੇ ਜ਼ਰੂਰ ਜਾ ਕੇ ਬਾਬਾ ਦੀਪ ਸਿੰਘ ਨੇ ਕਿਹਾ ਹੋਊਗਾ ਵੀ ਇਹ ਗਲ ਲਾ ਲਓ, ਹੁਣ ਤਾਂ ਬਹੁਤ ਹੋ ਗਈ।
ਹਾਂਜੀ।
ਤਾਂ ਉਹਨਾਂ ਨੇ ਕਿਰਪਾ ਕਰਤੀ, ਮਾਤਾ ਸਾਹਿਬ ਕੌਰ ਜੀ ਨੇ ਕਿਰਪਾ ਕਰਤੀ, ਮਾਤਾ ਗੁਜਰ ਕੌਰ ਜੀ ਦਾਦੀ ਮਾਂ, ਚਾਰੇ ਸਾਹਿਬਜ਼ਾਦੇ। ਓਹੋ, ਕੀ ਪੁੱਛਦੇ ਹੋ ਸਿੰਘ ਸਾਹਿਬ ਤੁਸੀਂ, ਬਸ ਜੀਵਨ ਹੈ, ਬੜੀ ਖੁਸ਼ੀ ਹੈ, ਨੀਂਦ ਵੀ ਆਉਂਦੀ ਹੈ, ਕੋਈ ਗੱਲ ਨਹੀਂ ਦਿਮਾਗ ਤੇ ਆਹੀ ਹੈ, ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ।
ਤੁਹਾਡੀ ਇੱਕ ਮੈਂ ਪੋਸਟ ਵੇਖੀ ਸੀ, ਜਦੋਂ ਇੱਕ ਪਿਤਾ ਗੁਰੂ ਦਾ ਸਿੰਘ ਸੱਜ ਜਾਂਦਾ ਤੇ ਉਹਦੀ ਇੱਕ ਆਸ ਹੋ ਜਾਂਦੀ ਕਿ ਮੇਰਾ ਪਰਿਵਾਰ ਵੀ ਉਹੋ ਜਿਹਾ ਹੋਵੇ। ਮੈਂ ਤੁਹਾਡੀ ਇੱਕ ਪੋਸਟ ਪੜ੍ਹੀ ਸੀ, ਵੀਰ ਯੁਵਰਾਜ ਸਿੰਘ ਜਿਹੜੇ ਕ੍ਰਿਕਟਰ ਨੇ, ਉਹਨਾਂ ਬਾਰੇ ਤੁਸੀਂ ਕਿਹਾ ਸੀ ਕਿ ਮੇਰਾ ਪੁੱਤਰ ਵੀ ਗੁਰੂ ਦਾ ਸਿੰਘ ਸੱਜੇ ਆਉਣ ਵਾਲੇ ਸਮੇਂ 'ਚ। ਮੈਂ ਇੱਕ ਪੋਸਟ ਹੋਰ ਵੀ ਦੇਖੀ ਸੀ ਕਿ ਉਹਨਾਂ ਨੇ ਸਪੈਸ਼ਲ ਵਿਰਸਾ ਸੰਭਾਲ ਜਿਹੜੀ ਦਸਤਾਰ ਲਹਿਰ ਚਲਾ ਰਹੇ ਨੇ, ਉਹਨਾਂ ਨੂੰ ਸਪੈਸ਼ਲੀ ਬੁਲਾ ਕੇ ਤੇ ਦਸਤਾਰ ਸਜਾਉਣ ਵਾਸਤੇ ਕਿਹਾ, ਤੇ ਬਹੁਤ ਹੀ ਖੁਸ਼ੀ ਹੋਈ। ਮੈਂ ਉਹ ਪੜ੍ਹ ਕੇ ਜਦੋਂ ਦੇਖਿਆ ਨਾ, ਉਹਨਾਂ ਦੀ ਫੋਟੋ ਦੇਖੀ ਫਸਟ ਟਾਈਮ, ਤੇ ਮੈਂ ਕਿਹਾ ਪਿਤਾ ਦੀ ਗੱਲ ਦਾ ਅਸਰ ਹੋਣ ਲੱਗ ਗਿਆ, ਲੱਗਦਾ ਕਿ ਅੱਗੇ ਵਧਣ ਲੱਗ ਗਏ ਕਦਮ।
ਨਹੀਂ, ਮੇਰਾ ਖਿਆਲ ਮੇਰੇ ਮਾਤਾ ਪਿਤਾ ਜੀ ਨੂੰ ਬੜਾ ਦੁੱਖ ਸੀ ਜਦ ਮੈਂ ਬਾਲ ਕਤਲ ਕਰਾਏ ਸੀ, ਮੈਨੂੰ ਵੀ ਦੁੱਖ ਸੀ, ਫਿਰ ਮੈਂ ਕੁਝ ਕਹਿ ਨਹੀਂ ਸਕਦਾ।
ਹਾਂਜੀ
ਪਰ ਹੁਣ ਚਾਹਨਾ ਹੁੰਦਾ, ਵਕਤ ਹੁੰਦਾ ਨਾ ਹਰ ਚੀਜ਼ ਦਾ।
ਹਾਂਜੀ ਹਾਂਜੀ।
ਗੁਰੂ ਸਾਹਿਬ ਦੇ ਆਉਣ ਦਾ ਵਕਤ ਸੀ, ਸਿੱਖੀ ਸਰੂਪ ਸਭ ਨੂੰ ਸਜਾਉਣਾ ਸੀ, ਪੰਜ ਪਿਆਰੇ ਬਣਾਉਣੇ ਸੀ, ਸਿੱਖੀ ਸਜਾਉਣੀ ਸੀ, ਸਿੰਘ ਬਣਾਉਣੇ ਸੀ, ਉਹ ਇੱਕ ਸਮਾਂ ਸੀ, ਹੈ ਨਾ।
ਹੂੰ ਹੂੰ। ਬਿਲਕੁਲ ਬਿਲਕੁਲ।
ਪਹਿਲਾਂ ਬਹੁਤ ਕੁਝ ਹੁੰਦਾ ਰਿਹਾ। ਸੋ I think ਹਰ ਚੀਜ਼ ਦਾ ਸਮਾਂ ਹੁੰਦਾ। ਪਿੱਛੇ ਜੇ ਮੈਂ ਯੂਵੀ ਦੀ ਪੋਸਟ ਦੇਖੀ ਤਾਂ ਹੰਸਾਲੀ ਵਾਲੇ ਸੰਤ ਮਹਾਰਾਜ ਬਾਬਾ ਅਜੀਤ ਸਿੰਘ ਜੀ ਬ੍ਰਹਮ ਗਿਆਨੀ ਜੀਆਂ ਦੇ ਉੱਥੇ ਥੜੇ ਤੇ ਕੱਪੜਾ ਮਾਰ ਰਿਹਾ, ਸਫਾਈ ਕਰ ਰਿਹਾ, ਇੱਕ ਹੋਰ ਸਿੰਘ ਚੜ੍ਹਿਆ ਹੋਇਆ।
ਹਾਂਜੀ ਹਾਂਜੀ। ਬਿਲਕੁਲ।
ਮੈਂ ਕਿਹਾ ਵਾਹ, ਮੈਂ ਗੁਰੂ ਮਹਾਰਾਜ ਕਿਰਪਾ ਕਰ ਦਿਓ, ਇਹਨੂੰ ਵੀ ਸਿੰਘ ਸਜਾ ਲਿਓ। ਮੈਂ ਕਿਹਾ ਤੇਰੇ ਦਾੜਾ ਹੈ ਪ੍ਰਕਾਸ਼ ਕੀਤਾ ਹੋਵੇ, ਤੇਰੇ ਦਮਾਲਾ ਸਾਹਿਬ ਵੱਡਾ ਬੰਨਿਆ ਹੋਵੇ, ਤੂੰ ਅੰਮ੍ਰਿਤ ਛਕਿਆ ਹੋਵੇ, ਹਾਏ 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 ਹਾਏ। ਮੈਂ ਕਿਹਾ ਜ਼ਿੰਦਗੀ 'ਚ ਮੈਂ ਰੂਹ ਖੁਸ਼ ਹੋ ਜੂ। ਮੈਂ ਤਾਂ ਚਾਹੁੰਦਾ ਸਾਰੇ ਪਰਿਵਾਰ, ਸਾਰੀਆਂ ਸਿੰਘਣੀਆਂ, ਸਾਰੇ ਜਿੰਨੇ ਵੀ ਪਰਿਵਾਰ ਦੇ ਬੰਦੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਣ। ਮੁੜ ਕੇ ਫੇਰ ਐਡੀ ਕੁੱਜੇ ਦੇ ਵਿੱਚ ਸੁਆਹ ਪਈ ਰਹੂਗੀ ਤੇ ਰੂਹ ਜਦ ਫਿਰ ਉੱਥੇ ਰਾਤ ਨੂੰ ਅੱਗ 'ਚ ਪਾਈ ਹੋਊਗੀ, ਸਵੇਰ ਨੂੰ ਝਾੜ ਕੇ ਬਰਫ਼ ਤੇ ਪਾਈ ਹੋਊਗੀ, ਫਿਰ ਇਹੋ ਜਿਹਾ ਕੰਮ ਆਪਾਂ ਕਾਹਨੂੰ ਕਰਨਾ? ਸੋ ਪਹਿਲਾਂ ਹੀ ਆਪਾਂ ਆਪਣੇ ਨੂੰ ਸੁਧਾਰ ਕੇ ਉਸ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਪਰ ਕਦੇ ਇਹ ਨਾ ਕਹੀਏ ਮੈਂ ਐਂ ਕਰ ਲੂੰਗਾ, ਮੈਂ ਐਂ ਕਰ ਦੂੰ, ਮੈਂ ਆਹ ਕੀਤਾ ਨਾ।
ਬਿਲਕੁਲ ਜੀ।
ਗੁਰੂ ਮਹਾਰਾਜ ਤੇਰੀ ਬਖਸ਼ਿਸ਼ ਹੋਣੀ ਚਾਹੀਦੀ ਹੈ, ਕਿਉਂਕਿ ਬਾਬਾ ਜੀ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਪਿਤਾ ਨੂੰ ਇਹ ਪਸੰਦ ਹੈ ਵੀ ਤੂੰ ਨੀਵਾਂ ਹੋ ਕੇ ਆ, ਮਿੱਟੀ ਬਣ ਕੇ ਆ। ਤੇ ਮੈਂ ਤਾਂ ਇਹੀ ਕਹਿੰਦਾ, ਮੈਂ ਗੁਰੂ ਘਰ ਦਾ ਕੂਕਰ ਹਾਂ, ਮੇਰੇ ਗਲ 'ਚ ਪਟਾ ਪਾ ਲਓ, ਆਪਣੇ ਪਾਵੇ ਨਾਲ ਬੰਨ੍ਹ ਲਓ, ਤੇ ਮੈਨੂੰ ਭਾਵੇਂ ਆਪਦੀ ਜੂਠ ਦੇ ਦਿਆ ਕਰੋ, ਮੈਨੂੰ ਉਹੀ ਬਹੁਤ ਹੈ।
ਕਿਆ ਬਾਤ ਹੈ ਜੀ।
ਸੱਚ ਗੱਲ ਹੈ, ਰੋ ਰੋ ਕੇ ਅੱਖਾਂ ਥੱਕ ਗਈਆਂ ਨੇ। ਸਿੰਘ ਸਾਹਿਬ, ਮੈਂ ਤੁਹਾਨੂੰ ਕੀ ਆਖਾਂ, ਮੈਂ ਜ਼ਿੰਦਗੀ 'ਚ ਕਦੇ ਇੰਨਾ ਨਹੀਂ ਰੋਇਆ ਜਿੰਨਾ ਮੈਂ ਇਹਨੂੰ ਰੋਜ਼ ਵਰਲਾਪ ਹੁੰਦਾ, ਰੋਜ਼ ਰੋਂਦਾ। ਮੈਂ ਗੁਟਕਾ ਸਾਹਿਬ ਪਾਠ ਕਰਕੇ ਛਾਤੀ ਨਾਲ ਲਾ ਲੈਂਦਾ ਨਾ, ਤਾਂ ਜਦ ਮੈਂ ਮਹਾਰਾਜ ਨੂੰ ਯਾਦ ਕਰਦਾ,
ਮਹਾਰਾਜ ਬਾਣੀ ਕਹਿੰਦੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਉਹ ਜੀ ਆਪਾਂ ਕਹਿ ਦਿੰਦੇ ਆ, ਪ੍ਰੇਮ ਤਾਂ ਉਹੀ ਸਿਖਾ ਸਕਦੇ ਆ। ਆਪਾਂ ਨੂੰ ਪ੍ਰੇਮ ਮਹਾਰਾਜ ਸਿਖਾ ਤਾਂ ਦੇਣ ਵੀ ਕਰਨਾ ਕਿਵੇਂ, ਉਹ ਕਿਸੇ ਕਿਸੇ ਨੂੰ ਸਿਖਾਉਂਦੇ ਆ ਜਿਹਦੇ 'ਚ ਉਹਨਾਂ ਨੂੰ ਆਹ ਦਿਖਦੀ ਆ, ਆਹ ਮਾਂ ਬੈਠੀ ਹੈ, ਆਹ ਧੀ ਹੈ, ਤੁਸੀਂ ਭਰਾ ਹੋ। ਇਹ ਹੀ ਹੈ ਵੀ ਹੁਣ ਇਸ ਤੋਂ ਬਾਅਦ ਕਿ ਮੈਂ ਤੁਹਾਨੂੰ ਕੀ ਆਖਾਂ।
ਦੇਖੋ, ਤੁਸੀਂ ਕ੍ਰਿਕਟ ਵਿੱਚ ਵੀ ਹਨਾ ਕਿੰਨੇ ਬੱਚੇ ਤਿਆਰ ਕੀਤੇ ਆ, ਸ਼ੁਭਮਨ ਗਿੱਲ ਹੋ ਗਿਆ ਇੱਥੋਂ ਹਨਾ, ਅਭਿਸ਼ੇਕ ਸ਼ਰਮਾ ਹੋ ਗਿਆ, ਤੇ ਇੱਕ ਕ੍ਰਿਕਟ ਦੇ ਵਿੱਚ ਆਪਣੇ ਪੁੱਤ ਪ੍ਰਤੀ ਤੁਸੀਂ ਇੱਕ ਸੁਪਨਾ ਦੇਖਿਆ ਸੀ, ਉਸ ਇੱਕ ਕਾਮਯਾਬ ਕ੍ਰਿਕਟਰ ਵੀ ਬਣਿਆ ਬਹੁਤ। ਮੈਂ ਉਹਦੇ ਪਿੱਛੇ ਇੱਕ ਕਹਾਣੀ ਵੀ ਸੁਣੀ ਸੀ ਤੁਹਾਡੀ ਕਿ ਜਿਹੜੀ ਤਪੱਸਿਆ ਤੁਸੀਂ ਕੀਤੀ ਔਰ ਕਰਵਾਈ ਬੱਚੇ ਕੋਲੋਂ, ਇੱਕ ਅਦਾਕਾਰ ਹੋਣ ਦੇ ਬਾਅਦ ਐਕਟਰ ਦੇ ਜੀਵਨ 'ਚ ਸਮਾਂ ਨਹੀਂ ਹੁੰਦਾ, ਕਦੇ ਵੀ ਨਹੀਂ ਹੁੰਦਾ। ਉਹ ਮਤਲਬ ਕਿ ਆਪਣੀ ਜ਼ਿੰਦਗੀ 'ਚ ਬਹੁਤ ਰੁੱਝਿਆ ਹੁੰਦਾ ਪੈਸੇ ਕਮਾਉਣ 'ਚ। ਪਰ ਮੈਂ ਤੁਹਾਡੀ ਜ਼ਿੰਦਗੀ ਬਾਰੇ ਜਾਣ ਕੇ ਬੜਾ ਮੈਨੂੰ ਅਚੰਭਾ ਹੋਇਆ ਸੀ ਉਸ ਸਮੇਂ ਕਿ ਤੁਸੀਂ ਇੱਕ ਤਪਤੀ ਤੱਕ ਉਹਨੂੰ ਤਪਾਇਆ, ਤਪੱਸਿਆ ਕਰਵਾਈ ਤੇ ਉਹ ਇੱਕ ਕਾਮਯਾਬ ਕ੍ਰਿਕਟਰ ਬਣਿਆ। ਤੇ ਫਿਰ ਦੇਖੋ ਉਹਨੇ ਕੈਂਸਰ ਦੇ ਵਿੱਚ ਵੀ ਉਹ ਗੇਮ ਖੇਡ ਕੇ ਤੇ ਆਪਣਾ ਨਾਂ ਬਣਾ ਕੇ।
ਇਹ ਚਮਤਕਾਰ ਨਹੀਂ?
ਮੈਂ ਕਹਿੰਦਾ ਬੜੀ ਵੱਡੀ ਗੱਲ ਸੀ ਜੀ।
ਇਹ ਕਹਿੰਦੇ ਨੇ ਗੁਰਬਾਣੀ ਚਮਤਕਾਰ ਨਹੀਂ?
ਪਰ ਜਿਹੜੀ ਉਹ ਤੁਹਾਡੀ ਕੀਤੀ ਹੋਈ ਤਪੱਸਿਆ, ਕੀ ਲੱਗਦਾ ਕਿ ਤੁਹਾਨੂੰ ਅੱਜ ਇਸ ਲੈਵਲ ਤੇ ਲਿਆਈ ਹੈ ਕਿ ਗੁਰੂ ਮਹਾਰਾਜ ਨੇ ਤੁਹਾਨੂੰ ਇੱਕ ਸਿੱਖੀ ਸਰੂਪ ਦੇ ਵਿੱਚ ਲਿਆ ਕੇ ਖੜਾ ਕਰਤਾ?
ਤੁਸੀਂ ਫੇਰ ਮੇਰੀ ਗੱਲ ਕਰਤੀ, ਮੇਰੀ ਤਾਂ ਗੱਲ ਹੈ ਨਹੀਂ, ਗੱਲ ਗੁਰੂ ਦੀ ਹੈ। ਮੈਂ ਤਾਂ ਅਰਦਾਸ ਕੀਤੀ ਸੀ, ਮਹਾਰਾਜ ਤੇਰੇ ਪੁੱਤਰ ਦੀ ਪੱਗ ਲਾਹ ਕੇ ਸਿੱਟਤੀ ਲੋਕਾਂ ਨੇ।
ਬਿਲਕੁਲ।
ਤੇ ਕਰਨਾ ਕਿਵੇਂ ਹੈ? ਤੇ ਉਹਨਾਂ ਨੇ ਕਿਹਾ, ਉਹ ਬੈਠਾ, ਚੱਕ ਇਹਨੂੰ ਗੋਦੀ, ਚੱਲ। ਫੇਰ ਗੱਲ ਉਹੀ ਹੈ, ਮਹਾਰਾਜ ਅੰਗ ਸੰਗ ਰਹੇ, ਮੇਰੇ ਵੱਸ ਦਾ ਨਹੀਂ। ਫਿਰ ਬਾਪੂ ਨੇ ਉਹ ਅੰਗ ਸੰਗ ਕੀਤਾ ਕਿ ਕੈਂਸਰ ਤੋਂ ਵੀ ਵਾਪਸ ਲਿਆ ਕੇ ਵਡਿਆਈ ਬਖਸ਼ ਕੇ ਅੱਜ ਉਹਦੇ ਘਰੇ ਜਦ ਬੱਚੇ ਨਹੀਂ ਸੀ ਹੋ ਸਕਦੇ, ਬੱਚੇ ਵੀ ਦੋ ਹੋ ਗਏ।
ਮਹਾਰਾਜ ਦੀ ਕਿਰਪਾ।
ਫਿਰ ਡਾਕਟਰਾਂ ਦਾ ਕਹਿਣਾ ਹੈ ਜੀ, ਧੀ ਮੇਰੀ ਦੀ ਉਹ ਬੱਚੇਦਾਨੀ ਦੀ ਟਿਊਬ ਕੱਟੀ ਹੋਈ ਹੈ।
ਵਾਹਿਗੁਰੂ।
ਉਹਦੇ ਬਾਵਜੂਦ ਯੂਵੀ ਨੇ ਕਹਿਣਾ, ਪਾਪਾ ਕੋਈ ਨਹੀਂ, ਮੇਰੇ ਆਹ ਦੋ ਛੋਟੇ ਭੈਣ ਭਰਾ ਨੇ। ਮੈਂ ਕਿਹਾ ਤੂੰ ਦੇਖੀ ਗੁਰੂ ਦੇ ਰੰਗ, ਤੂੰ ਦੇਖੀ ਬਾਬਾ ਦੀਪ ਸਿੰਘ ਜੀ ਤੈਨੂੰ ਗੁਰੂ ਕੀ ਕੀ ਕਿਵੇਂ ਕਰਦੇ ਆ।
ਲਾਲ ਬਖਸ਼ਦਾ ਹਾਂ।
ਪਹਿਲਾ ਲਾਲ ਹੋਇਆ 14 ਪਾਉਂਡ ਦਾ ਹੋਇਆ, ਦੂਜੀ ਧੀ ਹੋਈ। ਉਹ ਕਹਿੰਦਾ ਮੈਨੂੰ ਐ ਲੱਗਦਾ ਜਿਵੇਂ ਮੇਰੇ ਦਾਦਾ ਦਾਦੀ ਵਾਪਸ ਆ ਗਏ। ਮੈਂ ਕਿਹਾ ਚੱਲ ਤੂੰ ਇਹ ਕਰਕੇ ਇਹਨਾਂ ਦੀ ਸੇਵਾ ਕਰ ਲੈ। ਇਹ ਚਮਤਕਾਰ ਨਹੀਂ? ਹੋਰ ਚਮਤਕਾਰ ਸੁਣਾ ਦਿੰਦਾ। ਮੈਂ ਮਰ ਗਿਆ, 10 ਮਿੰਟ ਚਾਦਰ ਪਾਤੀ, ਆਪਰੇਸ਼ਨ ਹੋਇਆ ਮੇਰੇ ਢਿੱਡ ਦਾ।
ਹਾਂਜੀ ਹਾਂਜੀ
10 ਮਿੰਟ ਬਾਅਦ ਨਰਸ ਆਈ ਭੱਜੀ ਭੱਜੀ, ਉਹ ਜੀ ਹਾਰਟ ਚੱਲ ਪਿਆ। ਯੋਗਰਾਜ ਸਿੰਘ ਆ ਬੈਠਾ, ਇਹ ਚਮਤਕਾਰ ਨਹੀਂ? 300 ਫੁੱਟ ਤੋਂ ਜੀਪ ਤੋਂ ਗਿਰਿਆ, ਸ਼ੂਟਿੰਗ ਕਰਦੇ, ਵੱਜਿਆ ਦਰਖਤ ਚ, ਟਾਹਣੇ ਨੂੰ ਹੱਥ ਪੈ ਗਿਆ, ਜੀਪ ਥੱਲੇ ਗਈ, 300 ਫੁੱਟ ਅੱਗ ਲੱਗ ਗਈ।
ਹਾਂਜੀ ਹਾਂਜੀ।
ਇਹ ਚਮਤਕਾਰ ਨਹੀਂ? ਦੱਸੋ ਕਿੰਨੇ ਚਮਤਕਾਰ ਦਿਖਾਵਾਂ, ਕਿੰਨੇ ਹਜ਼ਾਰਾਂ ਗਿਣਾ ਦਿਆਂ। ਕਦੇ ਮੈਨੂੰ ਬਿਠਾਓ ਤਾਂ ਅਸੀਂ ਪ੍ਰਚਾਰ ਕਰਾਂ ਦੇ ਸਾਹਮਣੇ, ਫਿਰ ਦੱਸਾਂ ਵੀ
ਗੱਲ ਪਿਆਰ ਭਰੋਸੇ ਦੀ ਉਸ ਮਾਲ।
ਓਏ ਤੈਨੂੰ ਗੱਦੀ ਦੇ ਕੇ ਗੁਰਦੁਆਰੇ ਬਣਾ ਕੇ ਤੇਰੇ ਹਜ਼ਾਰਾਂ ਟਰੱਕ ਚੱਲਦੇ ਆ, ਤੇਰੀ ਜੈ ਜੈਕਾਰ ਦੁਨੀਆ 'ਚ ਹੁੰਦੀ ਹੈ, ਚਮਤਕਾਰ ਨਹੀਂ? ਕਿੱਥੇ ਤੂੰ ਮਰਦਾ ਸੀ, ਗਰੀਬੀ 'ਚ ਕੱਟਦਾ ਸੀ, ਇਹ ਚਮਤਕਾਰ ਨਹੀਂ? ਇਹ ਗੁਰੂ ਨੇ ਆਪਣਾ ਬਣਾ ਕੇ ਤੈਨੂੰ ਕੀ ਨਹੀਂ ਬਖਸ਼ਿਆ? ਤੇ ਮੁੜ ਕੇ ਤੂੰ ਲੋਕਾਂ ਨੂੰ ਕਹਿਣਾ ਕਿ ਗੁਰੂ ਸਾਡੇ ਵਰਗੇ ਸੀ, ਮਾਫੀ ਮੰਗੀ ਨਾ ਹੁਣ,
ਫਿਰ ਵੀ ਦੇਖੋ ਗੁਰੂ ਸਾਹਿਬ ਨੇ ਤੁਹਾਨੂੰ ਇੱਥੇ ਖੜਾ ਕੀਤਾ ਅੱਜ, ਦੇਖੋ ਬੱਚੇ ਤੁਸੀਂ।
ਮਾਫੀ ਮੰਗੀ ਹੈ ਢੰਡਰੀਆਂ ਨੇ ਮਾਫੀ ਮੰਗੀ ਨਾ, ਕਿੰਨਾ ਚੰਗਾ ਲੱਗਿਆ।
ਹਾਂ,
ਮੈਂ ਕਿਹਾ ਸ਼ੁਕਰ ਹੈ ਮਹਾਰਾਜ ਅਕਾਲ ਪੁਰਖ।
ਅਕਾਲ ਤਖਤ ਨਹੀਂ, ਦੇਖੋ ਜੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਹਰ ਕਿਸੇ ਦਾ ਸੀਸ ਝੁਕਦਾ, ਮਾੜੀ ਮੋਟੀ ਗੱਲ ਨਹੀਂ ਹੈਗੀ ਜੀ, ਹੈ ਨਾ।
ਉਹ ਹਾਂ, ਤੇ ਭਾਈ ਡੱਲਾ ਜੀ ਦੀ ਗੱਲ ਤੁਸੀਂ ਜਾਣਦੇ ਹੀ ਹੋ ਸਾਰੇ, ਮੈਨੂੰ ਤਾਂ ਸੁਣਾਈ ਮਹਾਂਪੁਰਖਾਂ ਨੇ ਸੁਣੀ ਮੈਂ।
ਹਾਂਜੀ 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 ਹਾਂਜੀ।
ਤੇ ਗੁਰੂ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਵੀ ਮੈਨੂੰ ਵੀ ਸੱਚਖੰਡ 'ਚ ਆਪਣੇ ਚਰਨਾਂ ਜਗ੍ਹਾ ਦੇ ਦਿਓ। ਕਹਿੰਦੇ ਕੀੜੀ ਭਰ ਜਗ੍ਹਾ ਨਹੀਂ ਮਿਲਣੀ ਡੱਲਿਆ। ਕਹਿੰਦੇ ਮਹਾਰਾਜ ਮੈਂ ਇੰਨੀ ਸੇਵਾ ਇੰਨਾ ਪਿਆਰ ਕਰਦਾ। ਕਹਿੰਦੇ ਨਹੀਂ, ਜਦ ਤੱਕ ਗੁਰੂ ਵਾਲਾ ਨਹੀਂ ਬਣਦਾ, ਅੰਮ੍ਰਿਤ ਨਹੀਂ ਛਕਦਾ, ਕੁਛ ਨਹੀਂ ਹੋਣਾ।
ਵਾਹਿਗੁਰੂ,
ਫਿਰ ਉਹ ਡੱਲਾ ਸਿੰਘ ਬਣਿਆ।
ਕਿਆ ਬਾਤ।
ਕਿੰਨੀਆਂ ਗੱਲਾਂ ਗੁਰੂ ਦੀਆਂ ਦਿਖਾ ਦੀ ਇਹਨਾਂ ਨੂੰ। ਅੱਜ ਤਾਂ ਹੋਰ ਹੋਣ ਵਾਲੀਆਂ ਅੱਗੇ ਜਿਹੜੇ ਨਹੀਂ ਮੰਨਦੇ। ਪਰ ਹਾਂ, ਮੈਂ ਨਾ ਜ਼ਰੂਰ ਕਹਿਣਾ ਵੀ ਮੇਰਾ ਇਹ ਕੰਮ ਨਹੀਂ ਹੋਣਾ। ਮੈਨੂੰ ਗੁਰੂ ਨੇ ਕਿਹਾ ਜੀਵਨ ਤੇਰਾ ਸਿਰਫ ਤੈਨੂੰ ਜਪ ਤਪ ਵਾਸਤੇ ਦਿੱਤਾ, ਉਹ ਕਰ। ਕੌਣ ਕੀ ਕਰ ਰਿਹਾ, ਕੌਣ ਕੀ ਨਹੀਂ ਕਰ ਰਿਹਾ, ਤੇਰਾ ਕੋਈ ਕੰਮ ਨਹੀਂ। ਚੁੱਪ ਹੀ ਠੀਕ ਹੈ।
ਇਹਨਾਂ ਬਹੁਤ ਬਹੁਤ ਜਣਿਆਂ ਨੂੰ ਪ੍ਰੇਰਨਾ ਮਿਲ ਜੂਗੀ ਜੀ। ਦੇਖੋ ਜੀ ਅੱਜ ਇਸ ਵੀਡੀਓ ਨੂੰ ਕਈ ਸੁਣਨਗੇ ਮੇਰੇ ਭਰਾ।
ਚੁੱਪ ਇਸ ਕਰਕੇ ਆ ਕਿ ਮੇਰੇ ਟੱਬਰ ਦੀ ਗੱਲ ਹੈ, ਮੈਂ ਗੱਲ ਨਹੀਂ ਕਰ ਸਕਦਾ, ਗੁਰੂ ਦਾ ਟੱਬਰ ਹੈ।
ਬਿਲਕੁਲ।
ਤੁਸੀਂ ਇਹ ਗੱਲ ਦਸਵੇਂ ਪਾਤਸ਼ਾਹ ਕੋਲ ਜਾ ਕੇ ਪੁੱਛ ਸਕਦੇ ਹੋ ਉੱਥੇ ਅਨੰਦਪੁਰ ਸਾਹਿਬ ਕਿ ਜੀ ਸਾਨੂੰ ਤੁਹਾਡਾ ਸਿੰਘ ਜਵਾਬ ਨਹੀਂ ਦਿੰਦਾ, ਤੁਹਾਨੂੰ ਦੱਸ ਦੇਣਗੇ ਵੀ ਘਰ ਦੇ ਕੀ ਮਹਿਸੂਸ ਕਰਦੇ ਸੀ ਤੇ ਜਾਂ ਕਿਵੇਂ ਕਰਦੇ ਆ।
ਕਿਆ
ਮੈਨੂੰ ਉਹਦਾ ਕੋਈ ਫਿਕਰ ਨਹੀਂ। ਗੁਰੂ ਤੇਰੇ ਚਰਨਾਂ ਤੋਂ ਸਾਰੀ ਦੁਨੀਆ ਵਾਰੀ, ਟੱਬਰ ਤਾਂ ਕੀ ਚੀਜ਼ ਹੈ, ਧੀਆਂ ਪੁੱਤਰ ਤਾਂ ਕੀ ਚੀਜ਼ ਨੇ।
ਕਿਆ ਬਾਤ।
ਮੈਨੂੰ ਇੰਨੀ ਕੁ ਸ਼ਕਤੀ ਦੇ ਦੀ ਕਿ ਮੈਂ ਆਪ ਦਾ ਆਪ ਵੱਢ ਕੇ ਕੱਟ ਕੇ ਅੱਗ 'ਚ ਜਲਾ ਕੇ ਉਹਦੀ ਰਾਖ ਤੇਰੇ ਚਰਨਾਂ 'ਚ ਰੱਖ ਦਿਆਂ। ਮੈਨੂੰ ਇੰਨੀ ਸ਼ਕਤੀ ਮਹਾਰਾਜ ਦਸਵੇਂ ਪਾਤਸ਼ਾਹ ਤੂੰ ਦੇ ਦੀ। ਇਹ ਕਿਹੜੇ ਪਰਿਵਾਰ ਤੇ ਕਿਹੜੇ ਟੱਬਰਾਂ ਦੀ ਗੱਲ ਕਰਦੇ? ਜਿਹਨੂੰ ਅੰਮ੍ਰਿਤ ਦੀ ਦਾਤ ਮਿਲ ਗਈ ਉਹਦੇ ਵਾਸਤੇ ਸਾਰਾ ਬ੍ਰਹਮੰਡ ਉਹਦਾ ਆਪਣਾ। ਕਹਿੰਦੇ ਪਿਓ ਦੀ ਜਾਇਦਾਦ ਦਾ ਵਾਰਿਸ ਪੁੱਤਰ ਹੁੰਦਾ ਤੇ ਪੁੱਤਰ ਦਾ ਖੰਡਾ ਬ੍ਰਹਮੰਡਾਂ ਦੇ ਉਹ ਮਾਲਕ ਨੇ, ਹੈ ਸਰਗੁਣ ਰੂਪ ਨੇ, ਤੇ ਉਹਨਾਂ ਦਾ ਮੈਂ ਬੱਚਾ ਤੇ ਮੇਰੇ ਕੋਲ ਤਾਂ ਸਾਰਾ ਕੁਝ ਹੀ ਹੈ। ਮੇਰੇ ਕੋਲ ਤੁਸੀਂ, ਮੇਰੀ ਮਾਂ, ਮੇਰੀਆਂ ਧੀਆਂ, ਭੈਣਾਂ। ਸੋ ਪਰਿਵਾਰ ਨੂੰ ਗੁਰੂ ਦਾ ਦਿੱਤਾ ਪਰਿਵਾਰ ਹੈ, ਗੁਰੂ ਦਿੱਤੇ ਬੱਚੇ ਨੇ, ਗੁਰੂ ਜਾਣੇ ਤੇ ਪਰਿਵਾਰ ਜਾਣੇ, ਮੇਰਾ ਵਿੱਚ ਕੋਈ ਕੰਮ ਨਹੀਂ। ਮੈਂ ਪਾਸੇ ਹਾਂ।
ਮੇਰਾ ਕੋਈ ਗੱਲ ਨਹੀਂ, ਮੈਂ ਜਿੱਥੇ ਵੀ ਕਹਿੰਦਾ ਤੁਸੀਂ ਜਾਣੋ ਗੁਰੂ ਜਾਣੇ।
ਕਿ ਆਪਾਂ ਆਉਣ ਵਾਲੇ ਸਮੇਂ 'ਚ ਇੱਕ ਪ੍ਰਚਾਰਕ ਤੌਰ 'ਤੇ ਵੀ ਦੇਖ ਸਕਦੇ ਹਾਂ ਕਿ ਗੁਰੂ ਦਾ ਪ੍ਰਚਾਰ।
ਮੇਰਾ ਸਿਰ ਵੱਢ ਦਿਓ, ਜੋ ਮਰਜ਼ੀ ਕਰ ਲਿਓ। ਮੈਂ ਕਿਹਾ ਜੀ ਕੋਈ ਹੁਕਮ ਹੀ ਨਹੀਂ, ਜਿੱਦਣ ਹੁਕਮ ਹੋਊਗਾ ਅਰਦਾਸ ਹੋਊਗੀ ਮਹਾਰਾਜ ਕੋ ਅਨੰਦਪੁਰ ਸਾਹਿਬ, ਉਹ ਜੋ ਹੁਕਮ ਲਾਉਣਗੇ ਉਹ ਹੋਣਾ। ਔਰ ਉਹ ਬਾਰ-ਬਾਰ ਮੈਨੂੰ ਦੱਸਦੇ ਰਹਿੰਦੇ ਆ ਵੀ ਤੂੰ ਚੁੱਪ ਕਰਕੇ ਬਹਿ ਜਾ, ਕਿਸੇ ਦੀ ਨਿੰਦਿਆ ਕੁਛ ਨਹੀਂ ਕਰਨਾ, ਜਪ ਕਰ, ਤਪ ਕਰ, ਨਾਮ ਜਪ, ਜੋ ਤੇਰੀ ਅੰਮ੍ਰਿਤ ਦੀ ਤੈਨੂੰ ਮੈਂ ਹਦਾਇਤਾਂ ਦਿੱਤੀਆਂ ਨੇ ਉਹ ਕਰ ਬਸ। ਮੈਂ ਕਿਹਾ, ਮਹਾਰਾਜ ਤੁਸੀਂ ਕਰੋ।
ਚੜ੍ਹਦੀ ਕਲਾ, ਬਿਲਕੁਲ। ਦੇਖੋ ਜੀ, ਇਹ ਬਦਲਾਵ ਹੈ, ਇਹ ਆਪਾਂ ਦੇਖੋ ਉਹਨਾਂ ਦੇ ਗੱਲਾਂ ਦੇ ਵਿੱਚੋਂ ਹੀ ਪਤਾ ਲੱਗ ਰਿਹਾ ਸਾਨੂੰ ਕਿ ਉਸ ਪਾਤਸ਼ਾਹ ਦੀ ਰਹਿਮਤ ਦਾ, ਪਿਆਰ ਦਾ, ਕਿਉਂਕਿ ਅੰਮ੍ਰਿਤ ਦੀ ਦਾਤ ਲੈਣ ਵਾਲਿਆਂ ਨੂੰ ਵੀ ਪਤਾ ਹੁੰਦਾ ਵੀ ਉਸ ਸਮੇਂ ਦਾ ਪ੍ਰਕਾਸ਼ ਕੀ ਹੁੰਦਾ। ਉੱਥੋਂ ਮਿਲ ਉਹ ਜਿਹੜਾ ਉਹ ਮਿੱਠਾ ਉਹ ਜਸ ਉਹ ਛਕ ਕੇ ਆਪਾਂ ਜੋ ਬਾਹਰ ਨਿਕਲਦੇ ਆ ਨਾ, ਉਹ ਪਤਾ ਸਾਨੂੰ ਬਾਅਦ 'ਚ ਲੱਗਦਾ ਵੀ ਉਹਦਾ ਅਸਰ ਕੀ ਆ। ਤੇ ਅੰਮ੍ਰਿਤ ਤਾਂ ਬਹੁਤ ਦੁਨੀਆ ਨੇ ਛਕਿਆ ਹੋਇਆ, ਪਰ ਜਦੋਂ ਬੰਦਾ ਇੱਕ ਸੰਘਰਸ਼ ਵਿੱਚ ਨਿਕਲ ਕੇ ਲੰਬੇ ਸਮੇਂ ਤੋਂ ਬਾਅਦ ਉਸ ਪਾਤਸ਼ਾਹ ਤੋਂ ਤਰੁੱਠ ਕੇ ਮੰਗਦਾ, ਝੋਲੀਆਂ ਫੈਲਾ ਕੇ ਮੰਗਦਾ, ਮੌਤ ਹੋਣ ਤੋਂ ਬਾਅਦ ਮੰਗਦਾ ਹੈ ਨਾ, ਜਦੋਂ ਬੰਦਾ ਮਰ ਕੇ ਜਿਉਂਦਾ ਹੁੰਦਾ, ਉਹ ਫਿਰ ਪਤਾ ਲੱਗਦਾ ਵੀ ਅੰਮ੍ਰਿਤ ਦੀ ਦਾਤ ਹੈ ਕੀ ਆ। ਉਹ ਭਾਈ ਸਾਹਿਬ ਦੇ ਗੱਲਾਂ 'ਚ ਸਾਨੂੰ ਮਹਿਸੂਸ ਹੋਈ ਆ ਕਿ ਆਪਾਂ ਉਹਨਾਂ ਦੀ ਗੱਲਾਂ ਸੁਣੀਆਂ। ਬੜੇ ਬੰਦਿਆਂ ਨੇ ਪਹਿਲਾਂ ਵੀ ਇਹਨਾਂ ਨੂੰ ਇਸ ਕਈ ਰੂਪਾਂ 'ਚ ਦੇਖਿਆ ਹੋਣਾ, ਕਈ ਤਰ੍ਹਾਂ ਦਾ ਇਹਦੇ ਵਿਰੋਧਤਾ ਵੀ ਹੋਣੀ ਹੈ। ਮੈਂ ਇੱਥੇ ਤੱਕ ਲੋਕਾਂ ਦੀ ਪੋਸਟਾਂ ਪੜ੍ਹੀਆਂ ਨੇ, ਕਿਉਂਕਿ ਸੋਸ਼ਲ ਮੀਡੀਆ 'ਤੇ ਐਕਟਿਵ ਹੋਣ ਤੋਂ ਬਾਅਦ ਸਾਨੂੰ ਕੁਝ ਗੱਲਾਂ ਪੜ੍ਹਨ ਨੂੰ ਮਿਲਦੀਆਂ ਨੇ ਕਿ ਭਾਈ ਯੋਗਰਾਜ ਸਿੰਘ ਨਾਲ ਸਾਡੇ ਕਈ ਮਤਭੇਦ ਹੋਣਗੇ, ਪਰ ਜਦੋਂ ਉਹਨਾਂ ਨੇ ਸਿੱਖੀ ਸਰੂਪ 'ਚ ਆ ਕੇ ਜੋ ਗੱਲਾਂ, ਜੋ ਪ੍ਰਚਾਰ, ਜੋ ਗੱਲ ਗੁਰੂ ਦੀ ਦੱਸ ਰਹੇ ਆ ਨਾ, ਉਹ ਗੱਲ ਕੁਝ ਅਨੋਖੀ ਹੀ ਹੈ। ਤੇ ਇਹ ਗੁਰੂ ਦੀ ਸਿੱਖੀ ਨਾ ਬੜੇ ਬੰਦਿਆਂ ਦੇ ਦਿਲਾਂ ਦੇ ਮਤਭੇਦ ਵੀ ਦੂਰ ਕਰ ਦਿੰਦੀ ਹੈ, ਆਪਣੇ ਪਰਿਵਾਰ ਨਾਲ ਮਿਲਾ ਦਿੰਦੀ ਹੈ, ਔਰ ਇਹ ਆਪਣੇ ਪਰਿਵਾਰ 'ਚ ਸ਼ਾਮਲ ਹੋ ਚੁੱਕੇ ਆ ਵਾਪਸ, ਕਿਉਂਕਿ ਬੜੀਆਂ ਮੁਸੀਬਤਾਂ ਦਿੱਕਤਾਂ 'ਚ ਬੰਦਾ ਗੁਜ਼ਰਦਾ, ਭਟਕ ਜਾਂਦਾ, ਪਰ ਭਟਕਿਆ ਹੋਇਆ ਇਨਸਾਨ ਜਦੋਂ ਘਰ ਵਾਪਸ ਆ ਜਾਂਦਾ ਤੇ ਗੁਰੂ ਪਾਤਸ਼ਾਹ ਗਲ ਲਾ ਲੈਂਦੇ ਆ। ਸਾਡੇ ਗੁਰੂ ਤਾਂ ਬਹੁਤ ਹੀ ਬੇਅੰਤ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦਾ ਪਟੇ ਕੱਪੜਿਆਂ 'ਚ ਵੀ ਮੇਰੇ ਕੋਲ ਆ ਜਾਏਗਾ, ਪਰ ਤੇਰੀ ਮਨ ਦੀ ਜਿਹੜੀ ਨਿਹਚਾ ਹੈ ਨਾ ਮੇਰੇ ਪ੍ਰਤੀ ਰਹਿਮਤ ਵਾਲੀ, ਪਿਆਰ ਵਾਲੀ, ਮੁਹੱਬਤ ਵਾਲੀ ਹੋਊਗੀ ਤੇ ਮੈਂ ਤੇਰੇ ਤੇ ਕਿਰਪਾ ਕਰਾਂਗਾ।
ਵਾਹਿਗੁਰੂ ਵਾਹਿਗੁਰੂ।
ਤੇ ਉਹ ਉਹਨਾਂ 'ਚ ਅੱਜ ਆਪਾਂ ਮਹਿਸੂਸ ਕੀਤਾ, ਇਸ ਰੂਪ ਦੇਖ ਕੇ ਬੜੀ ਖੁਸ਼ੀ ਹੋਈ ਸਾਨੂੰ ਕਿ ਆਪਾਂ ਵੀ ਮਿਲਣਾ ਚਾਹੁੰਦੇ ਸੀ, ਆਹ ਰੂਪ 'ਚ ਮਿਲਣ ਦਾ ਮੌਕਾ ਮਿਲਿਆ ਸਾਨੂੰ। ਫਿਲਮਾਂ 'ਚ ਬਹੁਤ ਵਾਰੀ ਦੇਖਿਆ ਸੀ, ਪਰ ਇਹ ਰੂਪ 'ਚ ਮਿਲ ਕੇ ਸਾਨੂੰ ਇੱਕ ਅਲੱਗ ਹੀ ਆਨੰਦ ਮਹਿਸੂਸ ਹੋਇਆ ਕਿ ਆਪਾਂ ਇੱਕ ਗੁਰੂ ਦੇ ਪੁੱਤਰ ਕੋਲ, ਗੁਰੂ ਦੇ ਸਿੰਘ ਕੋਲ ਬੈਠੇ ਹੋਏ ਹਾਂ, ਤੇ ਜਿੰਨੇ ਕਿ ਹਰ ਚੀਜ਼ ਨੂੰ ਮਹਿਸੂਸ ਕਰਕੇ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਨੂੰ ਆਪਣੇ ਉੱਤੇ, ਰਹਿਮਤ ਨੂੰ ਸਾਡੇ ਨਾਲ ਸਾਂਝਾ ਕੀਤਾ। ਇਹ ਸਾਂਝਾ ਕਰਨ ਦਾ ਮੈਸੇਜ ਇੱਕ ਗੱਲ ਜ਼ਰੂਰੀ ਕਿਉਂ ਆ ਕਿ ਦੱਸਣਾ ਚਾਹੁੰਦੇ ਆ ਕਿ ਕਈ ਲੋਕ ਸੋਚਦੇ ਹੋਣਗੇ ਕਿ ਆਪਾਂ ਇਸ ਨੂੰ ਪਬਲਿਸਿਟੀ ਕਰ ਰਹੇ ਹਾਂ। ਪਬਲਿਸਿਟੀ ਨਹੀਂ ਹੈਗੀ, ਇੱਕ ਲੋਕਾਂ ਤੱਕ ਸਾਡੇ ਜਿਹੜੇ ਬਜ਼ੁਰਗ ਨੇ, ਨੌਜਵਾਨ ਵੀ ਗੁਰਸਿੱਖ ਸੱਜਣ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਵਾਸਤੇ ਵੱਡਾ ਮੈਸੇਜ ਹੈ ਕਿ ਇਸ ਉਮਰ 'ਚ ਵੀ ਗੁਰੂ ਦੇ ਪਾਤਸ਼ਾਹ ਦੇ, ਜਿਵੇਂ ਬਾਬਾ ਦੀਪ ਸਿੰਘ ਨੇ 80 ਸਾਲ ਦੀ ਉਮਰ 'ਚ ਖੰਡਾ ਚਲਾਇਆ ਸੀ ਨਾ, ਇਸ ਉਮਰ 'ਚ ਵੀ ਖੰਡਾ ਚਲਾਉਣ ਦੀ ਹਿੰਮਤ ਦੇ ਸਕਦਾ ਗੁਰੂ ਪਾਤਸ਼ਾਹ। ਤੇ ਇਹ ਕੁਛ ਨਹੀਂ ਪਤਾ ਕਿਸ ਟਾਈਮ ਕੀ ਹੋਵੇਗਾ, ਤੇ ਆਉਣ ਵਾਲੇ ਸਮੇਂ 'ਚ ਦੇਖਾਂਗੇ ਸਰਦਾਰ ਯੋਗਰਾਜ ਸਿੰਘ ਜੀ, ਮੇਰੇ ਯੁਵਰਾਜ ਸਿੰਘ ਤੇ ਯੋਗਰਾਜ ਸਿੰਘ ਇੱਕ ਨਾਮ ਮੈਚ ਕਰਦਾ, ਇੱਕ ਇਹਨਾਂ ਪਿੱਛੇ ਰਾਜ ਹੈ।
ਤਾਂ ਰਾਜ ਹੀ ਰਹਿਣਾ ਚਾਹੀਦਾ, ਜਿਹੜੀ ਗੱਲਾਂ ਦੇ ਵਿੱਚ ਰਾਜ ਰੱਖ ਲਈਆਂ ਸਾਡੇ ਨਾਲ ਤੇ ਬੜੀ ਗੱਲ ਖੁਸ਼ੀ ਆ। ਮੈਂ ਵੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ। ਭਾਈ ਸਾਹਿਬ, ਤੁਹਾਨੂੰ ਇਸ ਪਾਤਸ਼ਾਹ ਦੇ ਚਰਨਾਂ 'ਚ ਤੁਹਾਡੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜੇ, ਕਿਉਂਕਿ ਅਰਦਾਸ ਸਾਡੀ ਰੋਜ਼ ਹੁੰਦੀ ਆ ਸਿੱਖਾਂ ਦੀ, ਤੇ ਜਿਹੜਾ ਪਾਤਸ਼ਾਹ ਦਾ ਗੁਰੂ ਦਾ ਸਿੰਘ ਹੈ ਉਹ ਵੀ ਸਾਡਾ ਭਰਾ ਹੈ, ਭਾਈ ਹੈ, ਹਨਾ। ਤੇ ਜਰੂਰ ਆਪਾਂ ਇਹ ਵੀਡੀਓ ਅੱਗੇ ਵੀ ਸਾਂਝੀ ਜਰੂਰ ਕਰਿਓ ਤੇ ਇਹ ਵਿਚਾਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।